ਮੇਰੇ ਕੋਲ ਕਿਸੇ ਸੱਜਣ ਨੇ ਆਖਿਆ, ਬੜੀ ਆਮ ਆਦਮੀ ਪਾਰਟੀ ਚੜ੍ਹੀ ਫਿਰਦੀ ਸੀ, ਪੱਲੇ ਕੀ ਪਿਆ, ਡਿੱਗ ਪਏ। ਮੈਂ ਕਿਹਾ, ਤੁਹਾਡੀ ਨਜ਼ਰ 'ਚ ਡਿੱਗ ਪਏ, ਮੇਰੀ ਨਜ਼ਰ 'ਚ ਅਜੇ ਵੀ ਮੈਂ ਸ਼ਾਬਾਸ਼ ਦਿੰਦਾ। ਕਹਿੰਦਾ, ਕਿੱਦਾਂ? ਮੈਂ ਕਿਹਾ, ਮਹਾਭਾਰਤ ਦੀ ਜੰਗ ਵਿੱਚ ਅਰਜਨ ਦਾ ਤੇ ਕਰਨ ਦਾ ਮੁਕਾਬਲਾ ਸੀ। ਅਰਜਨ ਨੇ ਤੀਰ ਮਾਰਿਆ, ਕਰਨ ਦਾ ਰਥ ਸੌ ਗਜ ਪਿੱਛੇ ਚਲਾ ਗਿਆ। ਕਰਨ ਨੇ ਤੀਰ ਮਾਰਿਆ, ਅਰਜਨ ਦਾ ਰਥ ਦਸ ਗਜ ਪਿੱਛੇ ਗਿਆ। ਤੇ ਉਹਦੇ ਰਥ ਤੇ ਬੈਠੇ ਭਗਵਾਨ ਕ੍ਰਿਸ਼ਨ ਨੇ ਆਖਿਆ, ਸ਼ਾਬਾਸ਼ ਬਈ ਕਰਨ, ਸ਼ਾਬਾਸ਼। ਦੂਜੀ ਵਾਰੀ ਅਰਜਨ ਨੇ ਤੀਰ ਮਾਰਿਆ, ਕਰਨ ਸੌ ਗਜ ਪਿੱਛੇ ਗਿਆ, ਕਰਨ ਨੇ ਮਾਰਿਆ, ਅਰਜਨ ਦਸ ਗਜ ਪਿੱਛੇ ਗਿਆ। ਕ੍ਰਿਸ਼ਨ ਨੇ ਫਿਰ ਆਖਿਆ, ਕਰਨ ਤੇਰੀ ਸ਼ਾਬਾਸ਼। ਅਰਜਨ ਨੇ ਕਿਹਾ, ਤੁਸੀਂ ਮੇਰੇ ਨਾਲ ਹੋ ਕਿ ਕਰਨ ਦੇ ਨਾਲ? ਮੈਂ ਤੀਰ ਮਾਰਾਂ, ਉਹ ਸੌ ਗਜ ਪਿੱਛੇ ਜਾਂਦਾ ਹੈ, ਤੁਸੀਂ ਕੁਝ ਨਹੀਂ ਕਹਿੰਦੇ। ਉਹ ਤੀਰ ਮਾਰੇ, ਮੈਂ ਦਸ ਗਜ ਪਿੱਛੇ ਜਾਂਦਾ, ਤੁਸੀਂ ਸ਼ਾਬਾਸ਼ ਦਿੰਦੇ ਹੋ, ਇਹਦਾ ਕੀ ਮਤਲਬ ਹੈ? ਤੇ ਕ੍ਰਿਸ਼ਨ ਨੇ ਆਖਿਆ, ਤੈਨੂੰ ਪਤਾ ਨਹੀਂ ਮੈਂ ਕ੍ਰਿਸ਼ਨ ਹਾਂ। ਬਾਕੀ ਦੁਨੀਆ ਜਾਣੇ ਨਾ ਜਾਣੇ, ਤੈਨੂੰ ਤਾਂ ਪਤਾ ਨਾ ਮੈਂ ਭਗਵਾਨ ਹਾਂ। ਤੇਰੇ ਰਥ ਤੇ ਭਗਵਾਨ ਬੈਠਾ, ਉਹ ਵਿਚਾਰਾ ਨੰਗੇ ਧੜ ਕੱਲਾ ਵਿਚਾਰਾ ਜਵਾਕੜਾ ਲੜਦਾ ਪਿਆ, ਉਹਦੀ ਹਿੰਮਤ ਹੈ ਕਿ ਭਗਵਾਨ ਸਮੇਤ ਰਥ ਧੱਕ ਕੇ ਦਸ ਗਜ ਪਿੱਛੇ ਘੱਲ ਦਿੰਦਾ। ਮੇਰੀ ਸ਼ਾਬਾਸ਼ ਉਹਦੇ ਨਾਲ। ਮੈਂ ਅਕਾਲੀਆਂ ਦੇ ਕੋਲ ਬਹੁਤ ਵੱਡੀ ਆਰਗੇਨਾਈਜੇਸ਼ਨ ਹੈ, ਸ਼੍ਰੋਮਣੀ ਕਮੇਟੀ, ਇੱਕ ਪੁਰਾਣਾ ਇਤਿਹਾਸ ਹੈ, ਫੰਡ ਦੇਣ ਵਾਲੇ ਆਪਣੇ ਕੋਲ ਵੀ ਬਹੁਤ ਹੈ। ਕਾਂਗਰਸ ਪਾਰਟੀ ਕੋਲ ਸਵਾ ਸਦੀ ਦਾ ਇਤਿਹਾਸ ਹੈ, ਬਹੁਤ ਵੱਡੀਆਂ ਕਾਰਪੋਰੇਸ਼ਨਾਂ, ਕਾਰਪੋਰੇਟ ਘਰਾਣੇ ਆ। ਅੱਜ ਜਿਹੜੇ ਜਵਾਕ ਉੱਠੇ ਸੀ, ਇਹਨਾਂ ਦੇ ਪਿੱਠ ਤੇ ਕੌਣ ਸੀ? ਇਹ ਕਰਨ ਵਾਂਗੂ ਨੰਗੇ ਧੜ ਸੀਗੇ, ਫਿਰ ਵੀ ਆ ਕੇ ਲੜੇ, ਅੱਜ ਆਪੋਜੀਸ਼ਨ ਦੀ ਮੁੱਖ ਪਾਰਟੀ ਬਣ ਗਏ। ਸ਼ਾਬਾਸ਼ ਇੰਨੀ ਤੇ ਅਸੀਂ ਕਹਿ ਹੀ ਸਕਦੇ ਹਾਂ।